ਗਵਾਂਡੀ ਮੁਲਕ ਪਾਕਿਸਤਾਨ ਆਪਣੀਆਂ ਕੋਝੀਆਂ ਚਾਲਾਂ ਚੱਲਣ ਤੋਂ ਬਾਝ ਨਹੀਂ ਆ ਰਿਹਾ ਆਏ ਦਿਨ ਕੋਈ ਨਾ ਕੋਈ ਨਸ਼ਿਆਂ ਦੀ ਖੇਪ ਜਾਂ ਡਰੋਨ ਭਾਰਤੀ ਖੇਤਰ ਵਿੱਚ ਭੇਜਦਾ ਰਹਿੰਦਾ ਹੈ ਅਤੇ ਭਾਰਤੀ ਖੇਤਰ ਦੇ ਵਿੱਚ ਤਾਇਨਾਤ ਬਿਆਸਰ ਦੇ ਜਵਾਨ ਪਾਕਿਸਤਾਨ ਦੀ ਹਰ ਇੱਕ ਨਾਪਾਕ ਹਰਕਤ ਨੂੰ ਫੇਲ ਕਰ ਦਿੰਦੇ ਹਨ ਦੂਸਰੇ ਪਾਸੇ ਪੰਜਾਬ ਸਰਕਾਰ ਅਤੇ ਪੰਜਾਬ ਪੁਲਿਸ ਦੇ ਡੀਜੀਪੀ ਸ਼੍ਰੀ ਗੌਰਵ ਜਾਦਵ ਵੱਲੋਂ ਵੀ ਪੰਜਾਬ ਵਿੱਚ ਨਸ਼ਿਆਂ ਨੂੰ ਠੱਲ ਪਾਉਣ ਦੇ ਲਈ ਵਿਸ਼ੇਸ਼ ਮਹਿੰਮ ਚਲਾਈ ਜਾ ਰਹੀ ਹੈ ਅੱਜ ਪੁਲਿਸ ਥਾਣਾ ਕਲਨੌਰ ਦੇ ਅਧੀਨ ਆਉਂਦੇ ਪਿੰਡ ਅਗਵਾਨ ਦੇ ਖੇਤਾਂ ਵਿੱਚ ਇੱਕ ਡਰੋਨ ਮਿਲਿਆ ਜਿਸ ਦੇ ਚਲਦੇ ਬੀਐਸਐਫ ਦੇ ਜਵਾਨ ਅਤੇ ਪੰਜਾਬ ਪੁਲਿਸ ਵੱਲੋਂ ਡੀਐਸਪੀ ਗੁਰਵਿੰਦਰ ਸਿੰਘ ਅਤੇ ਪੁਲਸ ਥਾਣਾ ਕਲਾਨੌਰ ਦੇ ਐਸਐਚਓ ਮੇਜਰ ਸਿੰਘ ਵੱਲੋਂ ਪੁਲਸ ਮੁਲਾਜ਼ਮਾਂ ਨਾਲ ਲੈ ਕੇ ਸਰਚ ਅਭਿਆਨ ਚਲਾਇਆ ਗਿਆ ਖੁਸ਼ਖਬਰੀ ਸਿੱਧੂ ਹਸਪਤਾਲ 1 ਜੁਲਾਈ ਤੋਂ ਲੈ ਕੇ 30 ਸਤੰਬਰ ਤੱਕ ਕੈਂਪ ਲਗਾਇਆ ਗਿਆ ਹੈ ਜਿਸ ਵਿੱਚ ਕੋਈ ਵੀ ਆਪਰੇਸ਼ਨ ਕਰਵਾਓ ਸਿਰਫ 12000 ਰੁਪਏ ਵਿੱਚ ਪਤਾ ਨੋਟ ਕਰੋ ਸਿੱਧੂ ਹਸਪਤਾਲ ਜ਼ਿਲ੍ਹਾ ਗੁਰਦਾਸਪੁਰ ਢਾੜੀਵਾਲ ਬਾਈਪਾਸ ਜੀਓ ਪੈਟਰੋਲ ਪੰਪ ਦੇ ਨਜ਼ਦੀਕ ਵਧੇਰੇ ਜਾਣਕਾਰੀ ਲਈ ਸਕਰੀਨ ਉੱਪਰ ਨੰਬਰ ਦਿੱਤੇ ਗਏ ਹਨ ਮਾਂਜੁਗ ਡਿਪ ਜਨਰਲ ਪੁਲਿਸ ਸ਼੍ਰੀ ਗੌਰਵ ਜਾਦਵ ਜੀ ਆਈ ਪੀਐਸ ਡੀਜੀਪੀ ਪੰਜਾਬ ਜਿਨ੍ਹਾਂ ਦੀ ਹਦਾਇਤਾਂ ਦੇ ਮੁਤਾਬਕ ਸ਼੍ਰੀ ਹਰੀਸ਼ ਦਾਇਮਾ ਐਸਐਸਪੀ ਗਰਦਾਸਪੁਰ ਵੱਲੋਂ ਜਿਹੜੇ ਨਸ਼ਿਆਂ ਦੇ ਖਿਲਾਫ ਜਿਹੜੀ ਮਹਿੰਮ ਚਲਾਈ ਹੋਈ ਹੈ ਸਾਰੇ ਗਰਦਾਸਪੁਰ ਪੁਲਿਸ ਵੱਲੋਂ ਸੋ ਡਿਸਟ੍ਰਿਕਟ ਗਰਦਾਸਪੁਰ ਪੁਲਿਸ ਨੇ ਅੱਜ ਸਵੇਰੇ ਮਾਰਨਿੰਗ ਕਲਨੌਰ ਰੇਲਵੇ ਵਿੱਚ ਬੀਐਸਐਫ ਦੇ ਨਾਲ ਸਾਂਝਾ ਸਰਚ ਆਪਰੇਸ਼ਨ ਕੀਤਾ ਸੀ ਔਰ ਸਾਂਝੇ ਸਰਚ ਆਪਰੇਸ਼ਨ ਦੇ ਦੌਰਾਨ ਗੁਰਵੰਦਰ ਸਿੰਘ ਡੀਐਸਪੀ ਕਲਾਨੌਰ ਤੇ ਸ ਮੇਜਰ ਸਿੰਘ ਐਸਐਚਓ ਕਲਾਨੌਰ ਅਲੱਗ-ਅਲੱਗ ਪੁਸ਼ਪ ਪਾਰਟੀਆਂ ਬਣਾਈਆਂ ਗਈਆਂ ਸੀ ਤੇ ਹੋਰ ਏਰੀਆਸ ਪ੍ਰੋਪਰ ਸਰਚ ਕੀਤੀ ਸੀ ਬਾਟਰ ਨਾਲ ਏਰੀਆ ਲੱਗਦਾ ਇਹ ਪ੍ਰੋਪਰ ਸਰਚ ਕੀਤਾ ਗਿਆ ਸੀ। ਔਰ ਪਿੰਡ ਅਗਵਾਨ ਦੇ ਖੇਤਾਂ ਵਿੱਚੋਂ ਝੋਨੇ ਦੇ ਖੇਤਾਂ ਦੇ ਵਿੱਚੋਂ ਦਰਾਨੇ ਸਰਚ ਆਪਰੇਸ਼ਨ ਇੱਕ ਡਰੋਨ ਬਰਾਮਦ ਹੋਇਆ ਸੀ। ਔਰ ਡਰੋਨ ਦੇ ਨਾਲ ਲੱਗਦੇ ਏਰੀਆ ਦੇ ਵਿੱਚ ਹੋਰ ਵੀ ਸਰਚ ਕੀਤੀ ਗਈ। ਜੋ ਦਰਾਂ ਨੇ ਸਬਜਟ ਜਿਹੜਾ ਹੈਗਾ ਇਹ ਤੋਂ ਜਿਹੜੀ ਹੈ ਇੱਕ ਪੈਕੇਟ ਬਰਾਮਦ ਹੋਇਆ ਜੋ ਚੈੱਕ ਕਰਨ ਤੇ ਉਹਦੇ ਵਿੱਚ 2 ਕਿਲੋ 241 ਗ੍ਰਾਮ ਹੈਰਨ ਬਰਾਮਦ ਹੋਏ ਸੀ ਸੋ ਇਹਦੇ ਸਬੰਧੀ ਐਨਡੀਪੀਐਸ ਤਹਿਤ ਮਕਰਮਾ ਅੰਦਰ ਚ ਕਰ ਲਿਆ ਗਿਆ 2385 ਐਫਆਰ ਨੰਬਰ 76 ਸੋ so, 10 11 12 에어ਕ੍ਰਾਫਟ ਐਕਟ ਦੇ ਤਹਿਤ ਵੀ ਨਾਲ ਹੀ ਹੈਗਾ ਅ ਤਨਾਵਾ ਐਡ ਕੀਤੀ ਗਈਆਂ ਨੇ ਮੁਕਮਲਵਾਂ ਦਰਜ ਕਰਕੇ ਫਿਰ ਤਪਤੀ ਚੱਲੀ ਸਰ ਪਤਾ ਲੱਗਦਾ ਕਿ ਇਹਦੇ ਵਾਸਤੇ ਆਈ ਹੈ ਜੀ ਇਹ ਫਰਦਰ ਤੁਹਾਨੂੰ ਮੈਸਜ ਕਰ ਰਹੇ ਹਾਂ ਅਸੀਂ ਫਦੇ ਡਿਪਾਰਟਮੈਂਟ ਇਨਵੈਸਟੀਗੇਸ਼ਨ ਹੈ ਲੇਕਿਨ ਇਹ ਚੀਜ਼ ਨੂੰ ਅਸੀਂ ਅਨਨੋਨ ਬੰਦਿਆਂ ਦੇ ਖਿਲਾਫ ਮਕਦਮਾ ਦਰਜ ਕੀਤਾ ਸੋ ਇਹ ਇਨਵੈਸਟੀਗੇਸ਼ਨ ਕਰਾਂਗੇ ਪ੍ਰੋਪਰ ਤੌਰ 'ਤੇ ਯਾਨੀ ਬੈਕਵਰਡ ਲਿੰਕ ਜਾਂ ਫਾਰਵਰਡ ਲਿੰਕ ਅਗੇ ਚੈੱਕ ਕਰਾਂਗੇ ਅਨਲਿਸਿਸ ਕਰਾਂਗੇ ਇਸ ਏਰੀਆ ਨੂੰ ਪ੍ਰੋਪਰ ਚੈੱਕ ਕਰਕੇ ਜੋ ਜਿਹੜੀ ਲੋਕੇਸ਼ਨ ਜੈਨਾ ਫੋਨ ਅਨਲਿਸਿਸ ਕਰਕੇ ਚੈੱਕ ਕਰਾਂਗੇ ਸਰ ਕੋਈ ਵਿਅਕਤੀ ਦੇ ਰਿਕਾਰਡ ਨਹੀਂ ਨਹੀਂ ਕੋਈ ਵਿਅਕਤੀ ਰਿਪੋਰਟ ਨਹੀਂ ਹੋਇਆ ਅਨਨੋਨ ਦੇ ਖਿਲਾਫ ਮਕਰਾਮਾ ਦਰਜ ਕੀਤਾ ਔਰ ਇਸ ਏਰੀਆ ਉਹ ਏਰੀਆ ਦੇ ਅਸੀਂ ਡੰਪਿੰਗ ਡੰਮ ਝਾਵਾਵਾਂਗੇ ਜਿੱਥੇ ਕੋਈ ਲੋਕੇਸ਼ਨ ਵਗੈਰਾ ਆਉਂ ਨਹੀਂ ਆ ਜਾਂ ਕੋਈ ਟਿਕਲਵਾਏ ਕਿ ਉਹ ਬਾਅਦ ਚ ਇਨਪਾਰਟ ਰਨਸਟੀਗੇਸ਼ਨ ਸਰ ਕਿਹ ਕਿਹਦੇ ਨਹੀਂ ਜਿਹੜੇ ਕੀਤਾ ਜਿਵੇਂ ਕਿ ਕਿਤੇ ਕਿਤੇ ਇਹ ਅਗਵਾਨ ਪਿੰਡ ਦੇ ਖੇਤ ਨੇ ਇੰਟਰਡਿਊਸਿੰਗ ਹੈਗਾ ਜਿਹਦਾ ਨਾਲ ਫਾਰਮਰ ਹੈ ਉਹਨਾਂ ਕਿਤੇ ਵਜੇ ਮਿਲੀ। ਨਸ਼ੇ ਦੇ ਖਿਲਾਫ ਲੋਕਾਂ ਨੂੰ ਕੀ ਨੋਟਿਸ ਕਰਾਉਣਾ ਹੈ? ਸੋ ਸਾਡੀ ਨਸ਼ੇ ਦੇ ਖਿਲਾਫ ਲੋਕਾਂ ਨੂੰ ਇਹ ਅਪੀਲ ਹੈ ਵੀ ਤੁਸੀਂ ਆਪਣੇ ਨੂੰ ਆਪਣੇ ਆਪ ਨੂੰ ਆਪਣੇ ਪਰਿਵਾਰ ਨੂੰ ਬੱਚਿਆਂ ਨੂੰ ਔਰ ਸਾਰੇ ਸਮਾਜ ਨੂੰ ਇਸ ਇਲਾਕੇ ਦੇ ਪਿੰਡਾਂ ਦਾ ਤਾਂ ਹੀ ਭਲਾ ਹੋ ਸਕਦਾ ਜੇ ਆਪਣੀ ਪਰਸਨਲ ਰਿਸਪੋਨਸਿਬਿਲਟੀ ਸਮਝ ਕੇ ਇਸ ਨਸ਼ੇ ਦੇ ਕੋਡ ਨੂੰ ਜਾਂਚ ਰ ਆਪਾਂ ਕੋਈ ਵੀ ਇਨਫੋਰਮੇਸ਼ਨ ਜਾਂ ਕੁਮਾੜਾ ਬੰਦਾ ਬਾਹਰੋਂ ਆਉਂਦਾ ਹੈ ਜਾਂ ਕੋਈ ਸ਼ਬਗਲ ਕਰਦਾ ਉਹਨੂੰ ਨਾਲ ਦੀ ਨਾਲ ਪੁਲਿਸ ਨੂੰ ਤਲਾਹ ਦਿਓ ਪਰ ਆਪਣੀ ਜਮਹੂਰੀ ਸਮਝਦੇ ਹੋਏ ਆਪਣਾ ਇਸ ਚੀਜ਼ ਨੂੰ ਸੱਚੀ ਸੱਚੀ ਰਾਹ ਦਿਓ ਤੇ ਨਾਲ ਅਧਿਕਾਰ ਵੀ ਹੋ ਸਕਦਾ ਚਾਕੇ ਜਿਹੜਾ ਡਰੋਨ ਆ ਇਹ ਕਿੱਥੇ ਜਾਏ ਲੋਣ ਦੀ ਜਾਂਚ ਵਾਸਤੇ ਇਹ ਡਰੋਨ ਜਿਹੜਾ ਹੈਗਾ ਇਹ ਫਰੈਂਜਿਕ ਸਾਇੰਸ ਜਿਹੜੀ ਹੈਗੀ ਲੈਬ ਹੈ ਇਹਨਾਂ ਦੀ ਪ੍ਰੋਪਰ ਉਹ ਜਿਹੜੀ ਹੈਗੀ ਐਫਐਸਐਲ ਅ ਕਿਸਨ ਚंडीगढ़ ਜਿਹੜੀਆਂ ਨੂੰ ਭੇਜਾਂਗੇ ਸੋ ਤੋਂ ਫਰਦਰ ਉਹਦੀ ਰਿਪੋਰਟ ਅੱਜ ਦਿਖਾਈ ਜਾਏਗੀ। ਇਹ ਪਾਕਿਸਤਾਨੀ ਡਰਾਂ ਪਾਕਿਸਤਾਨੀ ਇਸ ਵਾਰੀ ਕੁਝ ਨਹੀਂ ਕਹਿ ਸਕਦੇ ਜੇ ਐਫਐਸਐਲ ਨੂੰ ਭੇਜਣ ਤੋਂ ਬਾਅਦ ਹੀ ਪਤਾ ਚੱਲੇਗਾ ਉਹਦੀ ਰਿਪੋਰਟ ਉਹ ਮਾਰਕਾ ਵਗੈਰਾ ਉਹੀ ਉੱਥੇ ਆਪ ਉਹ ਹੀ ਪ੍ਰੋਪਰ ਚੈੱਕ ਕਰਨਗੇ ਇਹ ਚੀਜ਼ ਨੂੰ ਐਫਐਸਐਲ ਪੋਰਟ ਚ ਜਿਹੜੀ ਹੈਗੀ ਅਫਸੈਂਸਰ ਦੀ ਟੀਮ ਹੀ ਕਹਿ ਸਕਦਾ